ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਬਹੁਤ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਹੈ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਦੋਨੇ ਧਿਰਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤੇ ਅੱਜ ਦੇ ਜੋ ਬੋਲਣ ਜਾ ਰਹੇ ਆ, ਇਹ ਰਿਸ਼ਤੇ ਸਾਡੇ ਜ਼ਰੀਏ ਹੀ ਕਰਵਾਏ ਜਾਣਗੇ ਜੀ। ਮੈਚ ਕਰਕੇ ਰਿਸ਼ਤੇ ਵੀ ਦਿੰਨੇ ਆ ਜੀ। YouTube ਤੇ ਐਡ ਦੇਣ ਲਈ ਤੁਸੀਂ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਵੀ ਕਰ ਸਕਦੇ ਹੋ। ਇਸ ਰਿਸ਼ਤਿਆਂ ਦਾ ਨੰਬਰ ਨਹੀਂ ਬੋਲੇ ਜਾਣਗੇ ਜੀ, ਕਿਉਂਕਿ ਇਹ ਰਿਸ਼ਤੇ ਕੁਝ ਇਹਨਾਂ ਵਿੱਚੋਂ ਫਾਈਲਾਂ ਚੋਂ ਲੱਗ ਚੁੱਕੇ ਆ ਜੀ। ਜੋ ਨਹੀਂ ਰਿਸ਼ਤੇ ਲੱਗੇ, ਉਹਨਾਂ ਦੀ ਅੱਜ ਦੁਬਾਰਾ ਐਡ ਲੱਗ ਰਹੀ ਹੈ ਜੀ। ਇਹ ਰਿਸ਼ਤੇ ਸਰਕਾਰੀ ਮੁੰਡੇ ਤੇ ਕੁੜੀਆਂ ਦੇ ਆ ਜੀ। ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਆ। ਸਿਰਫ ਜੱਟ ਸਿੱਖ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਹੈ ਜੀ। ਪਹਿਲਾਂ ਵੀ ਅਸੀਂ 280 ਜੱਟ ਸਿੱਖ ਪਰਿਵਾਰ ਲੜਕੀਆਂ ਅਤੇ ਲੜਕਿਆਂ ਦੇ ਸਰਕਾਰੀ ਰਿਸ਼ਤੇ ਕਰਵਾ ਚੁੱਕੇ ਹਾਂ ਜੀ। ਮੈਚ ਕਰਕੇ YouTube ਦੇ ਜ਼ਰੀਏ ਪਰਿਵਾਰਾਂ ਨੂੰ ਆਪਸ 'ਚ ਮਿਲਾਇਆ ਜਾਂਦਾ ਹੈਗਾ ਜੀ। ਰਿਸ਼ਤੇ ਲਈ ਗੱਲਬਾਤ ਵੀ ਕਰਵਾਈ ਜਾਂਦੀ ਹੈ ਕਾਨਫਰੰਸ ਦੇ ਜ਼ਰੀਏ। ਰਿਸ਼ਤਾ ਹੈ ਜੀ 1 ਨੰਬਰ, ਫਾਈਲ ਨੰਬਰ ਹੈ ਜੀ 1279, ਜ਼ਿਲ੍ਹਾ ਮਲੇਰਕੋਟਲਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਭੁੱਲਰ। Date of birth 8 October 1993, height 5 foot 6 inch, study BEd ਪਾਸ। ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਹੈ। ਇੱਕ ਭਰਾ ਹੈ ਛੋਟਾ, ਭਰਾ ਅਨਮੈਰਿਡ ਹੈ। ਭਰਾ ਆਰਮੀ 'ਚ ਹੈ ਜੀ। ਦੋ ਭਰਾਵਾਂ ਕੋਲ ਜ਼ਮੀਨ 3 ਵਿੱਘੇ ਆ। ਜਿਸ ਲਈ ਰਿਸ਼ਤਾ, ਉਹ ਮੁੰਡਾ ਸਰਕਾਰੀ ਟੀਚਰ ਹੈਗਾ। ਸਰਵਿਸ ਕਰਦਿਆਂ ਨੂੰ 6 ਮਹੀਨੇ ਹੀ ਹਜੇ ਹੋਏ ਨੇ। ਹਜੇ ਡਿਊਟੀ ਪ੍ਰੋਬੇਸ਼ਨ 'ਚ ਚੱਲ ਰਹੀ ਹੈ। ਸੈਲਰੀ 29,200 ਹੈ। ਸਰਕਾਰੀ teacher, ITI Malerkotla, post superintendent cum physical training instructor। ਮੁੰਡਾ ਵਧੀਆ ਸੋਹਣਾ ਹੈਗਾ ਜੀ, ਕੇਸ ਰੱਖੇ ਹੋਏ ਆ, ਪੱਗ ਬੰਨ੍ਹਦਾ, ਸਰਦਾਰ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਸਰਕਾਰੀ ਟੀਚਰ ਲੱਗੀ ਹੋਵੇ, ਪਹਿਲ ਟੀਚਰ ਨੂੰ ਆ, ਬਾਕੀ ਕਿਸੇ ਮਰਜ਼ੀ ਫੀਲਡ 'ਚ ਸਰਕਾਰੀ ਜੌਬ ਤੇ ਲੱਗੀ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਮੁੰਡੇ ਦਾ ਘਰ-ਬਾਰ ਵਧੀਆ ਪਾਇਆ ਹੋਇਆ ਜੀ। ਬਾਕੀ ਕੁੜੀ ਸਿਆਣੀ ਤੇ ਸਮਝਦਾਰ ਹੋਵੇ ਜੀ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈਗਾ, ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ।
ਅਗਲਾ ਰਿਸ਼ਤਾ ਆਇਆ ਜੀ, ਰਿਸ਼ਤਾ ਨੰਬਰ 2, ਫਾਈਲ ਨੰਬਰ ਆ 1294, ਜ਼ਿਲ੍ਹਾ ਕਪੂਰਥਲਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਭਿੰਡਰ, date of birth 1994, height 6 foot, study plus 2 pass, job ਮੁੰਡਾ ਆਰਮੀ 'ਚ ਹੈ, ਫੌਜੀ ਮੁੰਡੇ ਦਾ ਰਿਸ਼ਤਾ ਹੈਗਾ ਜੀ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਭੈਣਾਂ ਮੈਰਿਡ ਨੇ, ਇੱਕ ਭਰਾ ਮੈਰਿਡ ਆ, ਵੱਡਾ ਭਰਾ ਵੀ ਆਰਮੀ 'ਚ ਹੈ, ਜੌਬ ਕਰਦਾ ਹੈਗਾ ਜੀ। ਜਿਸ ਲਈ ਰਿਸ਼ਤਾ ਉਹ ਮੁੰਡਾ ਵੀ ਆਰਮੀ 'ਚ ਆ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਘਰ-ਬਾਰ ਵਧੀਆ ਪਾਇਆ ਹੋਇਆ ਜੀ। ਮੁੰਡਾ ਸਰਦਾਰ ਆ, ਪੱਗ ਬੰਨ੍ਹਦਾ, ਵਧੀਆ ਸੋਹਣਾ ਸੁਨੱਖਾ ਹੈਗਾ, ਪਰਿਵਾਰ ਵੈਸ਼ਨੂ ਆ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਸਿਆਣੀ ਤੇ ਸਮਝਦਾਰ। ਮੁੰਡੇ ਨੂੰ ਨਾਲ ਜ਼ਮੀਨ ਵਧੀਆ ਆਉਂਦੀ ਹੈ, ਵਧੀਆ ਗੱਲ ਹੈ ਜੇਕਰ ਲੜਕੀ ਕਿਸੇ ਵੀ ਗੌਰਮੈਂਟ ਫੀਲਡ 'ਚ ਜੌਬ ਕਰਦੀ ਹੋਵੇ। ਮੁੰਡੇ ਨੂੰ ਜ਼ਮੀਨ 3 ਕਿੱਲੇ ਆਉਂਦੀ ਹੈ, ਖੇਤੀਬਾੜੀ ਦੇ ਸਾਰੇ ਸੰਦ ਨੇ ਕੋਲ। ਜਿਸ ਪਰਿਵਾਰ ਨੂੰ ਫੌਜੀ ਮੁੰਡੇ ਦਾ ਇਹ ਰਿਸ਼ਤਾ ਪਸੰਦ ਆਉਂਦਾ, ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ ਜੀ, ਰਿਸ਼ਤਾ ਨੰਬਰ 3, ਸਰਕਾਰੀ ਟੀਚਰ ਮੁੰਡੇ ਦਾ ਰਿਸ਼ਤਾ ਹੈਗਾ ਜੀ। ਫਾਈਲ ਨੰਬਰ 1345, ਜ਼ਿਲ੍ਹਾ ਮੋਗਾ, ਏਰੀਆ ਭਗਤਾ ਭਾਈ ਕਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ, date of birth 1991 the born, height 5 foot 9 inch, study MA BEd pass। ਮੁੰਡਾ ਗੌਰਮੈਂਟ ਟੀਚਰ ਜੌਬ ਕਰਦਾ ਹੈਗਾ ਜੀ। ਸੈਲਰੀ 65 ਤੋਂ 70 ਹਜ਼ਾਰ ਰੁਪਈਆ ਮਹੀਨੇ ਦੀ ਹੈ। ਪਰਿਵਾਰ 'ਚ ਮਾਤਾ ਪਿਤਾ ਤੇ ਦੋ ਬੇਟੇ ਨੇ। ਛੋਟਾ ਭਰਾ ਮੁੰਡੇ ਦਾ ਕੈਨੇਡਾ 'ਚ ਪੀਆਰ ਹੈ। ਜਿਸ ਲਈ ਰਿਸ਼ਤਾ ਉਹ ਮੁੰਡਾ ਟੀਚਰ ਲੱਗਿਆ ਹੋਇਆ ਸਰਕਾਰੀ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ, ਜ਼ਮੀਨ 6 ਕਿੱਲੇ ਆ ਦੋ ਭਰਾਵਾਂ ਕੋਲ, ਠੇਕੇ ਤੇ ਜ਼ਮੀਨ ਦਿੰਦੇ ਨੇ। ਘਰ-ਬਾਰ ਵਧੀਆ ਪੱਕਾ ਬਣਿਆ ਹੋਇਆ ਹੈਗਾ। ਫੈਮਿਲੀ ਸਾਰੀ ਵੈਸ਼ਨੂ ਆ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ ਜੀ। ਮੁੰਡਾ ਮੋਨਾ ਗਾ, ਸ਼ੌਕ ਵਜੋਂ ਪੱਗ ਬੰਨ੍ਹਦਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਨਾਲ ਪਰਿਵਾਰ ਵਧੀਆ ਹੋਵੇ, ਵਧੀਆ ਸਟੱਡੀ ਕੀਤੀ ਹੋਵੇ ਜੀ। ਪਹਿਲ ਟੀਚਰ ਲੜਕੀ ਨੂੰ ਆ, ਕਾਸਟ ਸਿਰਫ ਜੱਟ ਸਿੱਖ ਹੀ ਹੋਵੇ। ਜਿਸ ਪਰਿਵਾਰ ਨਾਲ ਇਹ ਸਰਕਾਰੀ ਮੁੰਡੇ ਦਾ ਟੀਚਰ ਲੱਗੇ ਦਾ ਰਿਸ਼ਤਾ ਪਸੰਦ ਆਉਂਦਾ ਜਾਂ ਮੈਚ ਕਰਦਾ, 1345 ਫਾਈਲ ਨੰਬਰ ਕਹਿ ਕੇ ਇਸ ਮੁੰਡੇ ਦਾ ਰਿਸ਼ਤਾ ਤੁਸੀਂ ਜੀ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ, ਰਿਸ਼ਤਾ ਨੰਬਰ 4, ਫਾਈਲ ਨੰਬਰ 1373, ਜ਼ਿਲ੍ਹਾ ਫਾਜ਼ਿਲਕਾ, ਪਿੰਡ ਬੁਰਜ ਹਨੂਮਾਨਗੜ੍ਹ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 17 ਤਰੀਕ 12ਵਾਂ ਮਹੀਨਾ 1994 ਦਾ born, graduate from Punjab Agriculture University Ludhiana, joined Punjab Police in 2021 ਚ, cleared PSPCL exam in 2021, now working in Directorate of Rural Development and ਪੰਚਾਇਤੀ ਮੋਹਾਲੀ, head officer as a clerk and preparing for futures exam. Joining date of Punjab Police 14/9/2022. Date of joining at Vikas Bhavan 10/13/2023. 2 ਸਾਲ ਪ੍ਰਮੋਸ਼ਨ ਮਿਆਦ ਬਕਾਇਆ ਜੀ। ਮੁੰਡਾ ਵਧੀਆ ਸਰਕਾਰੀ ਨੌਕਰੀ ਕਰਦਾ ਗਾ, ਸੈਲਰੀ ਵੀ ਵਧੀਆ ਲੈ ਰਿਹਾ ਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਸਰਕਾਰੀ ਜੌਬ ਕਰਦੀ ਹੋਵੇ, ਟੀਚਰ ਲੜਕੀ ਨੂੰ ਪਹਿਲ ਆ। ਮੁੰਡੇ ਨੂੰ ਜ਼ਮੀਨ 14 ਕਿੱਲੇ ਆਉਂਦੀ ਹੈ ਜੀ। ਸਰਕਾਰੀ ਮੁੰਡਾ ਲੱਗਿਆ ਹੋਇਆ ਹੈਗਾ ਜੀ, ਵਧੀਆ ਤਨਖਾਹ ਲੈਂਦਾ ਹੈਗਾ। ਫਾਈਲ ਨੰਬਰ 1373 ਕਹਿ ਕੇ ਇਸ ਮੁੰਡੇ ਦਾ ਤੁਸੀਂ ਰਿਸ਼ਤਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ, ਫਾਈਲ ਨੰਬਰ ਹੈ ਜੀ 5, 1378 ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਮੁੰਡੇ ਦੀ ਕਾਸਟ ਆ ਜੱਟ ਸਿੱਖ, ਗੋਤ ਬਰਾੜ, ਹਾਈਟ 6 ਫੁੱਟ 1 ਇੰਚ, ਸਟੱਡੀ ਗ੍ਰੈਜੂਏਸ਼ਨ ਕਰ ਰਿਹਾ ਹੈਗਾ। ਪਰਿਵਾਰ 'ਚ ਮਾਤਾ ਜੀ ਨੇ, ਫਾਦਰ ਸਾਹਿਬ ਐਕਸਪਾਇਰ ਹੈ, ਇੱਕ ਭੈਣ ਮੈਰਿਡ ਹੈ। ਇਹ ਰਿਸ਼ਤਾ ਫੌਜੀ ਮੁੰਡੇ ਦਾ ਜੀ। ਮੁੰਡਾ ਆਰਮੀ 'ਚ ਹੈ, 6 ਸਾਲ ਹੋ ਗਏ ਸਰਵਿਸ ਕਰਦਿਆਂ ਨੂੰ। ਵਧੀਆ ਨਵਾਂ ਘਰ ਬਣਿਆ ਹੋਇਆ ਹੈਗਾ ਜੀ। ਨਵੀਂ ਕੋਠੀ ਤਿਆਰ ਹਜੇ ਹੋ ਰਹੀ ਹੈਗੀ, ਥੋੜੀ ਬਾਕੀ ਹੈ, ਹਜੇ ਕੰਪਲੀਟ ਨਹੀਂ ਗੀ ਪੂਰੀ। ਮੁੰਡਾ ਸਿੱਖ ਸਰਦਾਰ ਹੈ, ਫੈਮਿਲੀ ਵੈਸ਼ਨੂ ਆ, ਨਸ਼ੇ ਪੱਤੇ ਤੋਂ ਰਹਿਤ ਹੈ ਜੀ। ਨਕਸ਼ੇ ਟਾਈਪ ਕੋਠੀ ਦਾ ਡਿਜ਼ਾਈਨ ਪਵਾਇਆ ਹੋਇਆ ਜੀ ਵਧੀਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਪੜ੍ਹੀ ਲਿਖੀ ਹੋਵੇ, ਡਿਮਾਂਡ ਕੋਈ ਨਹੀਂ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ ਜੀ, ਰਲਦਾ ਮਿਲਦਾ ਪਰਿਵਾਰ ਹੋਵੇ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1378 ਫਾਈਲ ਨੰਬਰ ਕਹਿ ਕੇ ਫੌਜੀ ਮੁੰਡੇ ਦਾ ਤੁਸੀਂ ਇਹ ਰਿਸ਼ਤਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ, ਰਿਸ਼ਤਾ ਨੰਬਰ 6, ਫਾਈਲ ਨੰਬਰ 1380, ਫੌਜੀ ਮੁੰਡੇ ਦਾ ਰਿਸ਼ਤਾ ਹੈਗਾ ਇਹ ਵੀ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆ, ਏਰੀਆ ਖੰਨਾ, ਪਿੰਡ ਸਲਾਣਾ। ਮੁੰਡੇ ਦੀ ਕਾਸਟ ਆ ਜੱਟ ਸਿੱਖ, ਗੋਤ ਪਨਾਗ। ਡੇਟ ਆਫ ਬਰਥ 19 ਤਰੀਕ 7ਵਾਂ ਮਹੀਨਾ 1996 ਦਾ ਬੋਰਨ, ਹਾਈਟ 5 ਫੁੱਟ 8 ਇੰਚ, ਸਟੱਡੀ ਗ੍ਰੈਜੂਏਟ। ਫੈਮਿਲੀ 'ਚ ਮਾਤਾ ਪਿਤਾ, ਛੋਟਾ ਭਰਾ ਅਮਰੀਕਾ ਸੈਟਲ ਹੈ, ਭਰਾ ਅਨਮੈਰਿਡ ਹੈ। ਜਿਸ ਲਈ ਰਿਸ਼ਤਾ ਉਹ ਮੁੰਡਾ ਭਰਾ ਨਾਲੋਂ ਵੱਡਾ ਹੈਗਾ। ਮੁੰਡਾ ਆਰਮੀ 'ਚ ਹੈ, ਸਰਵਿਸ ਕਰਦਿਆਂ ਨੂੰ 9 ਸਾਲ ਹੋ ਗਏ ਨੇ। ਜ਼ਮੀਨ 6 ਕਿੱਲੇ ਆ, ਜ਼ਮੀਨ ਠੇਕੇ ਤੇ ਦਿੰਦੇ ਨੇ। ਘਰ-ਬਾਰ ਵਧੀਆ ਬਣਿਆ ਹੋਇਆ ਜੀ। ਮੁੰਡੇ ਨੇ ਕੇਸ ਰੱਖੇ ਹੋਏ ਆ, ਪੱਗ ਬੰਨ੍ਹਦਾ ਹੈਗਾ। ਵਧੀਆ ਮੁੰਡਾ ਸੋਹਣਾ ਸੁਨੱਖਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਵਧੀਆ ਪੜ੍ਹਾਈ ਕਰੀ ਹੋਵੇ, ਡਿਮਾਂਡ ਕੋਈ ਨਹੀਂ।
ਨਸ਼ੇ ਪੱਤੇ ਤੋਂ ਰਹਿਤ ਹੈ ਜੀ ਮੁੰਡਾ, ਫੈਮਿਲੀ ਵੈਸ਼ਨੂ ਆ। ਜੇਕਰ ਕੁੜੀ ਨਹੀਂ ਸਰਕਾਰੀ ਲੱਗੀ ਤਾਂ ਫਿਰ ਵਧੀਆ ਸੋਹਣੀ ਸੁਨੱਖੀ ਹੋਵੇ, ਨਾਲ ਵਧੀਆ ਪੜ੍ਹਾਈ ਜ਼ਰੂਰ ਕੀਤੀ ਹੋਵੇ ਜੀ। ਜਿਸ ਪਰਿਵਾਰ ਨੂੰ 1380 ਫਾਈਲ ਨੰਬਰ ਫੌਜੀ ਮੁੰਡੇ ਦਾ ਰਿਸ਼ਤਾ ਇਹ ਪਸੰਦ ਆਉਂਦਾ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਰਿਸ਼ਤੇ ਬਹੁਤ ਵਧੀਆ ਪਰਿਵਾਰ ਤੋਂ ਹੁੰਦੇ ਆ ਜੀ, ਮੁੰਡੇ ਅਤੇ ਕੁੜੀਆਂ ਦੇ। ਅਗਲਾ ਰਿਸ਼ਤਾ ਫੇਰ ਆਇਆ ਜੀ, ਸੱਤਵਾਂ ਨੰਬਰ, 1386 ਫਾਈਲ ਨੰਬਰ। ਇਹ ਰਿਸ਼ਤਾ ਜੀ ਬਠਿੰਡੇ ਤੋਂ ਆ, ਫੌਜੀ ਮੁੰਡੇ ਦਾ। ਏਰੀਆ ਰਾਮਪੁਰਾ ਹੈਗਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਡੇਟ ਆਫ ਬਰਥ 23/10/1996 the born, height 5 foot 8 inch, qualification computer ITI, work army ਚ, ਫੌਜੀ ਆ ਜੀ ਮੁੰਡਾ। ਫੈਮਿਲੀ ਚ ਮਦਰ ਹੋਮ ਮੇਕਰ ਆ, ਫਾਦਰ ਰਿਟਾਇਰ ਫਰੋਮ ਆਰਮੀ ਚ, ਸਿਸਟਰ ਮੈਰਿਡ ਹੈ ਜੀ, ਉਹ USA 'ਚ ਆ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਕੇਸ ਰੱਖੇ ਹੋਏ ਆ, ਪੱਗ ਬੰਨ੍ਹਦਾ ਹੈਗਾ। ਫੈਮਿਲੀ ਸਾਰੀ ਵੈਸ਼ਨੂ ਆ। ਮੁੰਡਾ ਆਰਮੀ 'ਚ ਜੌਬ ਕਰਦਾ ਹੈਗਾ। ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ, 6 ਕਿੱਲੇ ਜ਼ਮੀਨ ਹੈ, ਸੈਲਰੀ ਬਹੁਤ ਵਧੀਆ ਲੈ ਰਿਹਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਵੈਲ ਐਜੂਕੇਟਡ ਹੋਵੇ। ਜਿਸ ਪਰਿਵਾਰ ਨਾਲ 1386 ਫਾਈਲ ਨੰਬਰ ਰਿਸ਼ਤਾ ਮੈਚ ਕਰਦਾ ਹੋਇਆ, ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ ਜੀ। ਅਗਲਾ ਰਿਸ਼ਤਾ ਆਇਆ ਜੀ ਨੰਬਰ 8, ਫਾਈਲ ਨੰਬਰ 402। ਮੋਗੇ ਜ਼ਿਲ੍ਹੇ ਤੋਂ ਫੌਜੀ ਮੁੰਡੇ ਦਾ ਰਿਸ਼ਤਾ ਹੈਗਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ, ਉਮਰ 29 ਸਾਲ, ਹਾਈਟ 5 ਫੁੱਟ 11 ਇੰਚ, ਸਟੱਡੀ ਪਲੱਸ 2 ਨਾਨ ਮੈਡੀਕਲ ਨਾਲ ਕਰੀ ਹੈ। ਜੌਬ ਆਰਮੀ 'ਚ 9 ਸਾਲ ਹੋ ਗਏ ਸਰਵਿਸ ਕਰਦਿਆਂ ਨੂੰ। ਮੁੰਡਾ ਵੈਸ਼ਨੂ ਆ, ਪੜ੍ਹੀ ਲਿਖੀ ਨਾਰਮਲ ਪਰਿਵਾਰ ਦੀ ਸੁੰਦਰ ਲੜਕੀ ਹੋਵੇ। ਕੁੜੀ ਦੀ ਹਾਈਟ 5 ਫੁੱਟ 3 ਇੰਚ ਤੋਂ ਉੱਪਰ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਪੱਗ ਬੰਨ੍ਹਦਾ ਹੈਗਾ। ਜ਼ਮੀਨ ਦੋ ਭਰਾਵਾਂ ਕੋਲ 3 ਕਿੱਲੇ ਆ, ਬਾਕੀ ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਹੈਗਾ ਜੀ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 402 ਫਾਈਲ ਨੰਬਰ ਕਹਿ ਕੇ ਇਸ ਫੌਜੀ ਮੁੰਡੇ ਦਾ ਮੋਗੇ ਜ਼ਿਲ੍ਹੇ ਤੋਂ ਤੁਸੀਂ ਰਿਸ਼ਤਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ, ਦੋ ਸਰਕਾਰੀ ਲੱਗੀਆਂ ਹੋਈਆਂ ਕੁੜੀਆਂ ਦੇ ਰਿਸ਼ਤੇ ਹੈ ਜੀ। ਇੱਕ ਅੰਮ੍ਰਿਤਸਰ ਤੋਂ ਆ ਜੀ ਰਿਸ਼ਤਾ, ਦੂਸਰਾ ਹੈਗਾ ਕਪੂਰਥਲੇ ਤੋਂ। ਫਾਈਲ ਨੰਬਰ ਹੈ ਜੀ ਕੁੜੀ ਦਾ 1426, ਜ਼ਿਲ੍ਹਾ ਅੰਮ੍ਰਿਤਸਰ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਮੱਲੀ, ਉਮਰ 26 ਸਾਲ, ਹਾਈਟ 5 ਫੁੱਟ 7 ਇੰਚ, ਪੜ੍ਹਾਈ ਗ੍ਰੈਜੂਏਸ਼ਨ ਤੋਂ ਬਾਅਦ ਡਬਲ MA, ਕਰੀ ਹੋਈ ਹੈ ਲੜਕੀ ਨੇ। ਲੜਕੀ ਸਰਕਾਰੀ ਸਕੂਲ ਵਿੱਚ ਕੰਪਿਊਟਰ ਟੀਚਰ ਲੱਗੀ ਹੋਈ ਹੈ, ਸੈਲਰੀ ਲੈ ਰਹੀ ਹੈ ਵਧੀਆ। 5 ਸਾਲ ਦਾ ਕੰਪਿਊਟਰ ਦਾ ਕੋਰਸ ਵੀ ਨਾਲ ਕਰਿਆ ਹੋਇਆ ਹੈਗਾ। ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ, ਦੋਵੇਂ ਭੈਣ ਤੇ ਭਰਾ ਅਨਮੈਰਿਡ ਹੈ। ਪਹਿਲਾਂ ਕੁੜੀ ਦਾ ਰਿਸ਼ਤਾ ਕਰਨਾ ਗਾ ਜੀ ਮੁੰਡੇ ਨਾਲੋਂ। ਮੁੰਡੇ ਦਾ ਰਿਸ਼ਤਾ ਹੋਵੇ ਜੀ ਕੁੜੀ ਲਈ ਵਧੀਆ ਪਰਿਵਾਰ ਤੋਂ। ਇਸ ਪਰਿਵਾਰ ਨੂੰ ਮੁੰਡਾ ਵਧੀਆ ਸਿੱਖ ਸਰਦਾਰ ਹੋਵੇ ਜੀ, ਜ਼ਮੀਨ 8 ਤੋਂ 10 ਕਿੱਲੇ ਤੱਕ ਹੋਵੇ, ਸਰਕਾਰੀ ਜੌਬ ਕਰਦਾ ਹੋਵੇ, ਟੀਚਰ ਲਾਈਨ ਵਿੱਚ ਸਿਰਫ ਜੀ, ਡਿਮਾਂਡ ਕੋਈ ਨਾ ਹੋਵੇ ਮੁੰਡੇ ਵਾਲਿਆਂ ਦੀ। ਆਪਣੇ ਵੱਲੋਂ ਵਧੀਆ ਵਿਆਹ ਕਰਨਾ ਜੀ ਇਸ ਪਰਿਵਾਰ ਨੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਉੱਚੀ ਲੰਮੀ ਹੈ, ਰੰਗ ਗੋਰਾ ਗਾ ਜੀ। ਜਿਸ ਪਰਿਵਾਰ ਨਾਲ 1426 ਰਿਸ਼ਤਾ ਮੈਚ ਕਰਦਾ, ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ 1427, ਜ਼ਿਲ੍ਹਾ ਕਪੂਰਥਲਾ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਵਿਰਕ, ਡੇਟ ਆਫ ਬਰਥ 17/5/1996 the born, height 5 foot 5 inch, study ਲੜਕੀ ਨੇ BEd ਕੀਤੀ ਆ, ਉਸ ਤੋਂ ਬਾਅਦ MEd, ਉਸ ਤੋਂ ਬਾਅਦ PGDCA ਦਾ ਕੋਰਸ ਕਰਿਆ ਹੋਇਆ ਜੀ, ਡਬਲ MA ਵੀ ਕਰੀ ਹੋਈ ਹੈ ਨਾਲ ਲੜਕੀ ਨੇ। ਲੜਕੀ ਦੇ ਪਰਿਵਾਰ 'ਚ ਮਾਤਾ ਪਿਤਾ ਅਤੇ ਵੱਡੇ ਦੋ ਭਰਾ ਮੈਰਿਡ ਨੇ। ਲੜਕੀ ਸਰਕਾਰੀ ਸਕੂਲ ਟੀਚਰ ਹੈ, ਸੈਲਰੀ ਵੀ ਵਧੀਆ ਲੈ ਰਹੀ ਹੈ। ਮੁੰਡੇ ਦਾ ਰਿਸ਼ਤਾ ਚਾਹੀਦਾ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ, ਫੈਮਿਲੀ ਸਾਰੀ ਵੈਸ਼ਨੂ ਹੋਵੇ। ਕੁੜੀ ਦੀ ਸਾਰੀ ਫੈਮਿਲੀ ਵੈਸ਼ਨੂ ਆ। ਮੁੰਡਾ ਨਸ਼ੇ ਪੱਤੇ ਤੋਂ ਦੂਰ ਹੋਵੇ ਜੀ, ਸਪੈਸ਼ਲ ਡਰਿੰਕ ਤਾਂ ਬਿਲਕੁਲ ਨਾ ਪੀਂਦਾ ਹੋਵੇ ਜੀ, ਕੁੜੀ ਦਾ ਕਹਿਣਾ ਗਾ ਪੇਰੈਂਟਸ ਨੂੰ। ਬਾਕੀ ਘਰ-ਬਾਰ ਵਧੀਆ ਪੱਕਾ ਬਣਿਆ ਹੋਵੇ। ਰਿਸ਼ਤਾ ਮੁੰਡੇ ਦਾ ਵਧੀਆ ਪਰਿਵਾਰ ਤੋਂ ਹੋਵੇ, ਖਰਚਾ ਵਿਆਹ ਤੇ ਵਧੀਆ ਕਰ ਦੇਣਗੇ ਜੀ। ਇਹ ਸਾਰੇ ਰਿਸ਼ਤੇ ਬਹੁਤ ਹੀ ਵਧੀਆ ਮੁੰਡੇ ਅਤੇ ਕੁੜੀਆਂ ਦੇ ਸੀ। ਇਹ ਰਿਸ਼ਤੇ ਸਾਡੇ ਦੁਆਰਾ ਹੀ ਕਰਵਾਏ ਜਾਣਗੇ ਜੀ, ਇਸੇ ਕਰਕੇ ਇਸ ਰਿਸ਼ਤੇ ਵਿੱਚ ਨੰਬਰ ਨਹੀਂ ਬੋਲੇ ਗਏ ਜੀ। ਜਿਸ ਪਰਿਵਾਰ ਨੂੰ ਇਹ ਰਿਸ਼ਤੇ ਪਸੰਦ ਆਉਂਦੇ ਹੋਏ, ਸਾਡੇ ਨਾਲ ਤੁਸੀਂ WhatsApp ਤੇ ਕੰਟੈਕਟ ਕਰ ਸਕਦੇ ਹੋ ਜੀ। ਰਿਸ਼ਤਾ ਲੈਣ ਲਈ ਬਾਇਓਡਾਟਾ ਤੇ ਪਿਕ ਵੀ ਤੁਸੀਂ ਇਹਨਾਂ ਦਾ ਲੈ ਸਕਦੇ ਹੋਗੇ। ਬਾਕੀ ਕਾਲ ਕਰਨ ਲਈ ਸਮਾਂ ਹੁੰਦਾ ਹੈਗਾ ਜੀ 10 ਤੋਂ 12, ਉਸ ਤੋਂ ਬਾਅਦ 4 ਤੋਂ 6 ਵਜੇ ਦਾ ਜੀ। ਜਿਸ ਪਰਿਵਾਰ ਨੂੰ ਇਹ ਰਿਸ਼ਤੇ ਪਸੰਦ ਆਉਂਦੇ ਹੋਏ ਤਾਂ ਸਾਨੂੰ ਸੰਪਰਕ ਕਰਨ ਜੀ ਸਕਰੀਨ ਤੇ ਦਿੱਤੇ ਹੋਏ ਨੰਬਰ ਤੇ, 78140 69420 ਵਾਲੇ ਤੇ। ਇਸੇ ਨੰਬਰ ਤੇ ਹੀ WhatsApp ਚੱਲਦਾ ਜੀ। ਧੰਨਵਾਦ ਜੀ।